ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਚੱਲੇ ਆਂ ਅਸੀਂ ਸ਼ੋਅ ਤੇ ਮੋਗਾ, ਰੰਗ ਪੰਜਾਬ ਦੇ ਭੰਗੜਾ ਕਲੱਬ ਤਲਵੰਡੀ ਭਾਈ। ਮਿਲਾਉਣਾ ਮੈਂ ਆਪਦੀ ਸਾਰੀ ਟੀਮ ਨਾਲ ਤੁਹਾਨੂੰ। ਅਸੀਂ ਪਹੁੰਚ ਗਏ ਹਾਂ ਤਲਵੰਡੀ ਭਾਈ ਚੌਂਕ 'ਚ। ਹਾਂਜੀ।
ਹਾਂਜੀ, ਕੀ ਹਾਲ ਚਾਲ? ਅੱਜ ਸਾਡਾ ਪ੍ਰੋਗਰਾਮ ਆ ਜੀ ਸੰਧੂ ਪੈਲਸ ਮੋਗੇ ਤੇ ਪੂਰੀ ਟੀਮ ਸਾਡੀ ਪਹੁੰਚ ਗਈ ਆ ਤੇ ਬਾਕੀ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ ਰਸਤੇ ਤੇ ਪੈਲਸ ਦੇ ਵਿੱਚ ਵੀ ਤੁਹਾਨੂੰ ਲਾਈਵ ਵੀਡੀਓ ਪਾਵਾਂਗੇ ਅਸੀਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਵੀਰ ਜਸਵਿੰਦਰ। ਹਾਂ, ਕੀ ਹਾਲ ਆ? ਸਲਾਮ ਬਾਈ।
ਲਓ ਜੀ, ਆ ਗਿਆ ਆਪਣਾ ਮੁੰਡਾ ਇੱਕ ਹੋਰ। ਹਾਂ ਨਿੱਕੂ, ਕਿਵੇਂ ਆ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਮੁੰਡਾ ਆਪਣਾ ਜੀਰੇ ਤੋਂ ਨਿੱਕੂ।
ਟੈਟ ਮਗਰ ਆ ਗਈ।
ਦੂਜੇ ਮੁੰਡੇ
ਆਵੇ ਆ ਗਏ ਮਗਰ।
ਲਿਆਂਦੀਆਂ ਕੁਰਸੀਆਂ ਤੋਂ।
ਅਹ ਨਹੀਂ, ਨਾਲ ਹੀ ਸੀ ਤੇਰੇ ਮੁੰਡੇ?
ਪਰੇ ਦੀ ਪਰੇ ਦੀ ਰੱਖੀ, ਪਰੇ ਦੀ।
ਹੋਰ ਬਸ ਠੀਕ ਆ। ਇਹ ਹੈ ਜੀ ਲਾਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈ ਹੀ ਹੈ ਹੀ ਇੱਧਰ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਜੇ?
ਵਧੀਆ ਵਧੀਆ ਵਧੀਆ। ਚਲੋ ਲਓ ਜੀ, ਆਪਣਾ ਟੀਮ ਮੈਂਬਰ ਜਗੀਰਾ ਜੀ ਮਖੂ ਤੋਂ। ਹਾਂਜੀ, ਬੈਠ ਕੇ ਗੱਡੀ 'ਚ ਸਾਰੇ ਜਣੇ ਟੀਮ ਰੰਗ ਪੰਜਾਬ ਦੇ ਭੰਗੜਾ ਕਲੱਬ ਤਲਵੰਡੀ ਭਾਈ ਤੇ ਸਾਰੇ ਮੈਂਬਰ। ਠੀਕ ਠਾਕ ਜੀ ਸਾਰੇ?
ਸਾਰੇ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਵਧੀਆ। ਕਿੱਥੇ ਸ਼ੋਅ ਅੱਜ?
ਅੱਜ ਮੋਗੇ ਚੱਲੇ ਆ।
ਮੋਗਾ ਜੀ, ਮੋਗਾ।
ਠੀਕ ਹੈ। ਟਾਈਮ ਨੇ ਪਹੁੰਚ ਗਏ ਸੀ? ਕਿੰਨੇ ਕਿੰਨੇ ਚਿਰ ਹੋ ਗਿਆ ਇਹਨੂੰ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ।
ਠੀਕ ਹੈ, ਠੀਕ। ਚਲੋ ਵਧੀਆ।
ਨਹੀਂ ਬਣੀ।
ਸੋ ਵਿਖਾਉਣੇ ਆ ਜੀ ਤੁਹਾਨੂੰ ਜਾ ਕੇ ਲਾਈਵ ਪ੍ਰੋਗਰਾਮ ਮੋਗਾ।
ਚੱਲ ਠੀਕ ਹੈ।
ਕਿਹੜਾ ਪੈਲਸ, ਕੀ ਨਾਮ ਦੱਸਿਆ ਜੀ?
ਸੰਧੂ।
ਸੰਧੂ ਪੈਲਸ, ਅੰਮ੍ਰਿਤਸਰ ਰੋਡ ਤੇ।
ਹਾਂਜੀ।
ਐ ਹੀ ਹੋਣਾ, ਹੀ ਹੋਣਾ।
ਆ ਗਿਆ ਜੀ ਦਾਰਾਪੁਰ ਦਾ ਟੋਲ ਪਲਾਜ਼ਾ। ਪਰਚੀ ਅਸੀਂ ਫੇਰ ਨਹੀਂ ਕਟਾਉਣੀ, ਨਾ ਉਦੋਂ ਕਟਾਈ ਸੀ ਨਾ ਅੱਜ ਕਟਾਉਣੀ ਹੈ। ਦੇਖਦੇ ਆ ਕੀ ਕਹਿੰਦੇ ਆ।
ਬਈ ਤੁਹਾਨੂੰ ਲੋੜ ਹੀ ਨਹੀਂ ਬੋਲਣ ਦੀ, ਤੁਹਾਨੂੰ ਆਹ ਕਾਰਡ ਲਾ ਕੇ ਆਹ ਲਾ ਤਾਂ ਮਗਰ ਲਾ।
ਲੋਕਲ ਹੀ ਆ ਵੀਰੇ ਤਲਵੰਡੀ ਬਾਈ।
ਚਲੋ ਠੀਕ ਹੈ ਜੀ।
ਠੀਕ ਹੈ ਜੀ, ਆਪਣੀ ਪਹੁੰਚ ਆ।
ਨਹੀਂ ਕੱਟੀ ਵੀ ਪਰਚੀ।
ਚਲੋ ਦੇਖ ਕਹਿੰਦਾ ਜਾਂਦਾ।
ਇੱਕ ਸੌ ਵੀਹ ਲੈਂਦੇ ਇੱਕ ਸਾਈਡ ਤੇ, ਚਾਲੀ ਬੋਤਲ ਦੇ ਹੀ ਲੈ ਜਾਂਦੇ ਭੈਣ ਚੋਦ।
ਲੈ ਲੈ ਜਾਂਦੇ ਨੇ।
ਭਾਰਤੀ ਰਾਸ਼ਟਰੀ ਰਾਜਮਾਰਗ ਅਥਾਰਟੀ।
ਕਹਿੰਦਾ ਵੀ ਮੇਰੇ ਜੋੜੇ ਹੱਥ, ਕਹਿੰਦਾ ਕਿ ਲੁੱਟਿਆ ਕਿਉਂ ਸਾਰੀ ਪੇਮੈਂਟ, ਕਹਿੰਦਾ ਅੱਜ ਦੀ ਮਾਰਦੇ ਤੁਸੀਂ।
ਹਾਂ ਭੈਣ ਚੋਦ ਕਾਹਦੇ ਵਾਸਤੇ ਉਹ ਉਹ ਆਵਾਜ਼ ਤਾਂ ਨਹੀਂ ਆਉਂਦੀ ਵਿੱਚ?
ਤੇ ਕਹਿੰਦਾ
ਆਉਂਦੀ ਆ।
ਫਿਰ ਇਹਨੂੰ ਕੱਟਦੇ ਨਾ ਆਵਾਜ਼ਾਂ ਤੇ ਕਈ ਕੁਝ ਚੱਲੀ ਜਾਂਦਾ ਮਗਰ।
ਆਹੋ।
लापरवाही का नतीजा है।
ਉਹੀ ਤੇ ਚਲਾਉਣਾ ਤਾਂ ਹੀ ਤੇ ਫਿਰ ਇਹ ਪਾਉਣਾ। ਗੱਲਾਂ ਬਾਤਾਂ ਕਰਦੇ ਤੇ ਪਾਉਣੀ ਹੈ।
ਚੱਲ ਫਿਰ ਠੀਕ ਆ।
ਚੱਲ ਕੋਈ
ਹੁਣ ਤੇ ਗਲਤ ਕਰਦਾ ਤੇ ਕੰਮ।
ਨਾਲ ਨਹੀਂ ਲੈਂਦੇ।
ਲਓ ਜੀ, ਲੱਗ ਗਏ ਫਾਟਕ ਡਗਰੂ ਦੇ।
ਲਿਫਾਫੇ ਬਲੇਟੀ ਨੂੰ ਵੀ ਬਰਾਤ ਆਈ ਤੋਂ ਖੋਲਾਂਗੇ। ਇਹ ਗਿਆ ਵੇਖੀ ਐ ਐ ਉਂਗਲ ਪਾਈ ਇਹਨੇ ਐ ਐ ਜੇ ਕਰਕੇ ਨਾ ਐ ਜੇ ਤੇ ਇੱਕ ਟਿੱਕੀ ਕੱਢ ਲਈ।
ਆ ਵਿਚਾਰੇ
ਹਜੇ ਬਰਾਤ ਆਈ ਨੀ ਗੀ, ਕੱਢ ਕੇ ਤੇ ਬਈ ਇਹਨੇ ਮੂੰਹ 'ਚ ਪਾ ਲਈ।
ਮਰੂੰਡਾ ਵੇਚਣ ਵਾਲੇ।
ਉਹਨੇ ਪਿੱਛੋਂ ਆ ਕੇ ਐਂ ਫੜ ਲਿਆ, ਕਹਿੰਦਾ ਯਾਰ ਕਾਕਾ ਬਰਾਤ ਆ ਲੈਣ ਦੇ, ਖੱਚੀ ਆ ਇਹ।
ਲਓ ਜੀ, ਪੇਟ ਵਾਸਤੇ ਬਹੁਤ ਕੁਝ ਕਰਨਾ ਪੈਂਦਾ। ਦੇਖੋ ਵਿਚਾਰਾ ਮਰੂੰਡਾ ਵੇਚਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਇਹਨੇ ਵਿਚਾਰੇ ਨੇ ਐ ਗੱਡੀਆਂ ਵਾਲੇ ਨੇ ਮਰੂੰਡਾ ਵੇਚਣਾ ਜੀ।
ਇਹਨੂੰ ਪੁੱਛ ਲੈਣਾ ਅੰਕਲ ਵੇਖ ਜਾਂਦੇ ਆ, ਕਰ ਗੱਲਬਾਤ ਇਹਦੇ ਨਾਲ।
ਹਾਂ
ਬਹੁਤ ਤਕੜੀ
ਅੰਕਲ, ਕੀ ਹਾਲ ਆ?
ਠੀਕ ਹੈ ਜੀ।
ਨਹੀਂ ਆਣਾ
ਕਿੰਨੀ ਕੁ ਦਿਹਾੜੀ ਪਾ ਪੂ ਲੈਂਦੇ ਹੋ?
ਦਿਹਾੜੀ ਕਿਹੜੀ ਬਣਦੀ ਹੈ, ਟਾਈਮ ਪਾਸ ਕਰਦੇ ਆ।
ਟਾਈਮ ਪਾਸ ਆ ਹੁੰਦਾ ਤਾਂ ਟਾਈਮ ਪਾਸ ਹੀ ਆ, ਢਿੱਡ ਵਾਸਤੇ ਕਰਨਾ ਪੈਂਦਾ ਬਹੁਤ ਕੁਛ।
ਹਾਂ।
ਹਮ, ਚਲੋ ਇਦਾਂ ਹੀ ਆ ਫਿਰ, ਜ਼ਿੰਦਗੀ ਐਂ ਹੀ ਆ।
ਸਾਢੇ ਤਿੰਨ
ਪਾਪੜ ਬਣਾਉਂਦੇ ਬਈ।
ਲਓ ਜੀ, ਆ ਗਿਆ ਮੋਗਾ ਸ਼ਹਿਰ। ਉਹ ਨੂੰ ਤਾਂ ਵੈਸੇ ਹੈ ਨਹੀਂ ਕੁਛ ਐਡੀ ਖਾਸ ਲੋਕੇਸ਼ਨ, ਪਰ ਫਿਰ ਵੀ
ਆ ਵੇਖੋ ਬਰਫ ਆ, ਤੁਸੀਂ ਮੰਨਦੇ ਨਹੀਂ ਜੀ।
ਬਰਫੀ ਹੈ।
ਕੁਛ ਨਾ ਕੁਛ ਤਾਂ ਮਿਲੂਗਾ।
ਮੇਰੇ ਨੇ ਕੱਢ ਦੇਣੀ ਸੀ।
ਇੱਧਰ ਆ ਗਈਆਂ ਆਪਣੀਆਂ ਇਹ ਵੱਜਦੀਆਂ ਉਹ ਕਚਹਿਰੀਆਂ ਚ ਹੀ ਰਹਿ ਗਿਆ ਕੰਮ।
ਕਚਹਿਰੀਆਂ। ਇਹ ਪੰਜ।
ਅਹ ਹਾਂਜੀ, ਪਹੁੰਚ ਗਏ ਜੀ ਸੰਧੂ ਪੈਲਸ ਮੋਗਾ।